103 ਸਾਲਾ ਦੇ ਮਾਤਾ ਚਰਨਕੌਰ ਜੀ ਦੀ ਬੈਂਡ ਬਾਜੀਆਂ ਦੇ ਨਾਲ ਅੰਤਿਮ ਯਾਤਰਾ ਕੱਢੀ ਗਈ ਹੈ ਪਟਾਕੇ ਚਲਾਏ ਗਏ ਨੇ ਫੁੱਲਾਂ ਦੇ ਨਾਲ ਅਰਥੀ ਜਿਹੜੀ ਆ ਸਜਾਈ ਗਈ ਹੈ ਤਸਵੀਰਾਂ ਇਹ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਜਿਹੜਾ ਮਾਹੌਲ ਹੈ ਉਹ ਕਦੀ ਤੁਸੀਂ ਦੇਖਿਆ ਨਹੀਂ ਹੋਵੇਗਾ ਪਰਿਵਾਰ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਦੱਸਾਂਗੇ ਸੋਮਵਾਰ ਦਾ ਦਿਨ ਸੀਗਾ ਤੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਬੈਂਡ ਵਜਾ ਕੇ ਮਰਹੂਮ ਚਰਨ ਕੌਰ ਜੀ ਦੀ ਅੰਤਿਮ ਯਾਤਰਾ ਕੱਢੀ ਹੈ ਫੁੱਲਾਂ ਤੇ ਗੁਬਾਰਿਆਂ ਨਾਲ ਅਰਥੀ ਨੂੰ ਸਜਾਇਆ ਗਿਆ ਹੈ ਪਟਾਕੇ ਚਲਾਏ ਗਏ ਨੇ ਮਾਤਾ ਚਰਨ ਕੌਰ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੁਣ ਪਰਿਵਾਰ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰ ਕੀ ਕੁਝ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਫਾਹੇ ਕੋਈ ਨਾ ਡਿਜਲ ਕਰਕੇ ਜੱਤ ਨੂੰ ਦੇਖ ਕੇ ਆ ਜੀ ਉਹ ਕਿਹਦੇ ਆਪਾ ਜੀ ਬੰਦਿਆ ਆਇਸਟਰ ਲੱਗਦੇ ਵਾਸਤੇ ਉਹ ਕਿਹਨਾਂ ਨਾਮ ਤੋਂ ਡਈ ਪਰ ਨਾਮ ਗਰਫਰੀਸ ਜੀ ਕਿਹਨਾਂ ਵੀ ਡਾਕਟਰ ਜੀ ਮੇਰੇ ਗ੍ਰੈਂਡ ਬੰਦਰ ਦੀ ਜੱਤ ਹੋਈ ਹੈ ਜੀ ਕਿੰਨੀ ਉਮਰ ਭੋਕੇ ਗਏ ਨੇ 103 ਸਾਲ ਦੀ ਉਮਰ ਜੀ ਇੰਨੀ ਲੰਬੀ ਉਮਰ ਤੇ ਆਖਰੀ ਪਲਾਂਗੇ ਕੀ ਗੱਲਬਾਤ ਹੋਈ ਸੀ ਜੀ ਕੁਛ ਵੀ ਨਹੀਂ ਬਿਲਕੁਲ ਐਨ ਠੀਕ ਠਾਕ ਸੀ ਜੀ ਕਦੇ ਕੋਈ ਸੰਕੇਤ ਬਿਮਾਰੀ ਤਾਂ ਨਹੀਂ ਹੋਈ ਜੀ ਨਹੀਂ ਜੀ ਕੋਈ ਬਿਮਾਰੀ ਨਹੀਂ ਸੀ ਤੇ بڑے ਭਾਗਾਂ ਵਾਲੇ ਪ੍ਰਾਣੀ ਹੁੰਦੇ ਨੇ ਇੰਨੀ ਉਮਰ ਭੋਕੇ ਨੇ ਤੁਹਾਡੇ ਦਾਦੀ ਜੀ ਦੀ ਜਿਹੜੀ ਇੰਨੀ ਉਮਰ ਸੀਗੀ ਅੱਜ ਤੁਸੀਂ ਇੱਕ ਤਰ੍ਹਾਂ ਦਾ ਦੁੱਖ ਤਾਂ ਹੈ ਪਰ ਖੁਸ਼ੀ ਨਾਲ ਵੀ ਬਿਤਾਈ ਗਈ ਸੀਗੀ ਕੀ ਕਮਲੀ ਬਾਜੀ ਇਹੀ ਹੈ ਜੀ ਸਾਨੂੰ ਵਧੀਆ ਉਹਨੂੰ ਓਕਰਿਆ ਸਾਰਾ ਇੱਕ ਵੈ ਇੰਨੀ ਉਮਰ ਭੋਕੇ ਗਏ ਨੇ ਕੋਈ ਬਿਮਾਰ ਨਹੀਂ ਹੋਵੇ ਖੂਸ ਕਦੇ ਜੀ ਤੁਹਾਨੂੰ ਕਿਸ ਤਰ੍ਹਾਂ ਦਾ ਭੋਜਨ ਜਿਹੜਾ ਜੀਵਨ ਦੇ ਵਿੱਚ ਖਾਂਦੇ ਸੀਗੇ ਜੀ ਸਿੰਪਲ ਭੋਜਨ ਖਾਂਦੇ ਸੀ ਜੀ ਬਸ ਰੋਟੀ ਪਾਣੀ ਕੀ ਨਾਮ ਤੁਹਾਡਾ ਹੀ ਰਾਜਵੀਰ ਸਿੰਘ ਹੈ ਜੀ ਅੱਜ ਤੁਹਾਡੇ ਪਿੰਡ ਦੇ ਵਿੱਚ 103 ਸਾਲ ਬੇਬੇ ਜੀ ਜਿਹੜੇ ਅਲਬੇ ਦਾ ਚਾਹਗੇ ਨਹੀਂ ਕੀ ਕਹੋਗੇ ਤੁਹਾਡੇ ਇਹਦੇ ਬਾਰੇ ਇਹ ਕਹਾਂਗੇ ਜੀ ਜੋ ਵੀ ਸਾਦਾ ਭੋਜਨ ਖਾਂਦੇ ਸੀ ਜੋ ਵੀ ਸਾਨੂੰ ਪਤਾ ਲੱਗਿਆ ਉਹਨਾਂ ਬਾਰੇ ਸੁਣ ਕੇ ਤੇ ਤੰਦਰੁਸਤ ਸੀਗੇ ਕੋਈ ਬੀਪੀ ਸ਼ੂਗਰ ਦੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਤੇ ਹੱਸਮੁਖ ਸੁਹਾਦੇ ਸੀਗੇ ਜਿੱਥੇ ਦੁੱਖ ਵੀ ਹੁੰਦਾ ਚਲੋ ਜਾਣ ਦਾ ਬਜ਼ੁਰਗਾਂ ਦੇ ਉਹਦੇ ਨਾਲ ਨਾਲ ਖੁਸ਼ੀ ਦੀ ਗੱਲ ਵੀ ਆਈ ਵੀ ਐਨੀ ਉਮਰ ਉਹਨਾਂ ਨੂੰ ਬਖਸ਼ੀਆ ਪਰਮਾਤਮਾ ਨੇ ਅੱਜ ਕੱਲ੍ਹ ਤੇ ਜੀਵਨ 'ਚ ਉਮਰਾਂ ਬੜੀਆਂ ਘਟ ਗਈਆਂ ਦੇਖਦਿਆਂ ਕਿ ਜਿਹੜੇ ਕਿਸੇ ਨੂੰ ਹਾਰਟ ਅਟੈਕ ਆ ਜਾਂਦਾ ਜਾਂ ਫਿਰ ਕੋਈ ਨੌਜਵਾਨ ਉਮਰ ਚਲੇ ਜਾਂਦਾ ਉਈ ਉਹ ਗਾਲਾਂ ਹੁੰਦੇ ਜਿਹੜਾ 100 ਨੂੰ ਟੱਚ ਕਰਦਾ ਵਾ ਇਹਦੇ ਬਾਰੇ ਕੀ ਕਹੋਗੇ ਇਹਦੇ ਬਾਰੇ ਜੀ ਜੋ ਅੰਦਾਜ਼ਾ ਲਾਇਆ ਇਸ ਤਾਂ ਇਹਨਾਂ ਦੇ ਹਿਸਾਬ ਨਾਲ ਵੀ ਇਹੀ ਆ ਵੀ ਅੱਜ ਕੱਲ ਜੋ ਵੀ ਖਰਾਕਾਂ ਨੇ ਉਹ ਪਿਓਰ ਨਹੀਂ ਹੈਗੀਆਂ ਤੇ ਖਾਣ ਪੀਣ ਦੇ ਵਿੱਚ ਜੋ ਮਸਾਲੇਦਾਰ ਚੀਜ਼ਾਂ ਨੇ ਉਹਨਾਂ ਦਾ ਸੇਵਨ ਵੱਧ ਹੋ ਰਿਹਾ ਮੇਰੇ ਹਿਸਾਬ ਨਾਲ ਵੀ ਇਹ ਇਹਨਾਂ ਚੀਜ਼ਾਂ ਤੋਂ ਹਟ ਕੇ ਸੀਗੇ ਪਰੇ ਤੇ ਸ਼ਾਇਦ ਇਹੀ ਕਾਰਨ ਆਈ ਇਹਨਾਂ ਨੂੰ ਇੰਨੀ ਉਮਰ ਪਰਮਾਤਮਾ ਨੇ ਬਖਸ਼ ਜਿਹੜੀ ਕੀ ਨਾਮ ਤੁਹਾਡਾ ਮੇਰਾ ਨਾਮ ਤਾਰਸ ਸਿੰਘ ਹੈ ਜਿਹੜਾ ਪਿੰਡ ਤੁਹਾਡਾ ਹੀ ਰਸੂ ਲੜਾਈ ਹੈ ਤੁਹਾਡੇ ਹੀ ਪਿੰਡ ਦੇ ਵਿੱਚ 103 ਸਾਲਾਂ ਦੀ ਬੇਬੇ ਸਰੂਆ ਸੋ ਇਹਨੇ ਕੀ ਕਹੋਗੇ ਬਹੁਤ ਹੀ ਵਧੀਆ ਮਤਲਬ ਉਮਰ ਭੋਕੇ ਗਏ ਨੇ ਅੱਜ ਦੇ ਟਾਈਮ ਦੇ ਵਿੱਚ ਕਿੱਦਾਂ ਲੱਗਦਾ ਕਿ ਜਿੰਨਾ ਅੱਜ ਚਲਦੀ ਕੀ ਜੋਕਬੀਆ ਤੇ ਉਮਰਾਂ ਵੀ ਘਟਦੇ ਜਾ ਰਹੇ ਆ ਇਨਸਾਨਾਂ ਦੀਆਂ ਕੀ ਕਹੋਗੇ ਮਤਲਬ ਅੱਜ ਕੱਲ ਮੈਡੀਕਲ ਨਸ਼ਾ ਜਾਂ ਕੁਝ ਹੋਰ ਪੁਰਾਣੇ ਖਰਾਕਾਂ ਵੇਲੇ ਮਤਲਬ ਮਾਤ ਨੇ ਵਧੀਆ ਖਾਧੀਆਂ ਹੁੰਦੀਆਂ ਸੀ ਉਸ ਕਰਕੇ ਮਤਲਬ ਠੀਕ ਰਹਿ ਜਾਂ ਤੁਹਾਡੇ ਪਿੰਡ ਦੇ ਵਿੱਚ ਹੋਰ ਕੋਈ ਨਹੀਂ ਉਮਰ ਦੇ ਕੋਈ ਬਿਜੁਰ ਨਹੀਂ ਜੀ ਨਹੀਂ ਕਿੱਦਾਂ ਲੱਗ ਰਿਹਾ ਜਨਤ ਨੂੰ ਬਤਾਈ ਕੀ ਦੇ ਰਹੇ ਮਾਤਾ ਜੀ ਬਹੁਤ ਖੁਸ਼ੀ ਵੀ ਆ